ਆ ਭੇਜਿਆ ਮੈਨੂੰ ਟੈਲੀਫੋਨ ਬਾਹਰੋਂ।
ਅੱਛਾ।
ਮੁੰਡੇ ਨੇ।
ਅੱਛਾ।
ਹਾਂ, ਇਹ ਕੀ ਆ, ਕੀ ਚੱਲ ਪਿਆ ਉਹ ਇਹਦਾ?
ਤੇ ਸ਼ੀਸ਼ਾ ਆ, ਸ਼ੀਸ਼ਾ ਲੱਗਿਆ ਹੋਇਆ।
ਨਹੀਂ, ਇਹ ਤਾਂ ਆਪਾਂ ਤੇ ਆਪਾਂ ਬੈਠੇ ਹਾਂ ਤਿੰਨੇ।
ਸ਼ੀਸ਼ਾ ਮੂਹਰੇ ਸ਼ੀਸ਼ਾ ਲਾ ਕੇ ਭੇਜਿਆ ਅਗਲੇ ਨੇ।
ਉਹ ਮੇਰੀ ਗੱਲ ਸੁਣ, ਇਹ ਤਾਂ ਮੈਨੂੰ ਐਂ ਲੱਗਦਾ ਜਿਵੇਂ ਆਪਣੀ ਫੋਟੋ ਬਾਹਰ ਜਾਈ ਜਾਂਦੀ ਹੁੰਦੀ ਹੈ।
ਸ਼ੀਸ਼ਾ ਨਹੀਂ।
ਦੇਖ ਲੈ ਕਿਤੇ ਹੋਰ ਨਾ ਪੰਗਾ ਹੋ ਜੇ।
ਮੈਂ ਕਹਣਾ ਫੋਟੋ ਲੱਗ ਗਈ ਬੰਦ।
ਬਾਹਰ ਕਿੱਧਰ ਵਗ ਜੂ?
ਖੜਦਾ ਖੜਦਾ, ਕਿੱਥੋਂ ਬੰਦ ਕਿੱਥੋਂ ਹੋਊ ਇਹ?
ਓਏ ਆ ਕੀ ਕਰ ਰੱਖਿਆ ਯਾਰ ਤੁਸੀਂ?
ਓਏ ਫੋਟੋ ਖੜਦਾ, ਇੱਕ ਮਿੰਟ, ਫੋਟੋ ਲੱਗ ਗਈ ਬੰਦ।
ਇਹ ਫੋਟੋ ਨਹੀਂ, ਇਹ ਵੀਡੀਓ ਬਣੀ ਜਾਂਦੀ ਆ ਯਾਰ।
ਹਟ ਜਾ ਪੁੱਤ,
ਤੁਹਾਨੂੰ ਚਲਾਉਣਾ ਆਉਂਦਾ ਮੋਬਾਈਲ ਤੁਹਾਨੂੰ?
ਇੱਧਰ ਹੋ ਜਾ, ਵੀਡੀਓ ਬਣੀ ਜਾਂਦੀ
ਗੱਲ ਤਾਂ
ਉਹ ਪਾਪਾ, ਉਹ ਯਾਰ ਦਾਦਾ ਉਰੇ ਫੜਾ,
ਆ।
ਖੜਦਾ ਖੜਦਾ, ਆ ਗੱਲ, ਉਹ ਗੱਲ ਤਾਂ ਸੁਣਾ ਹੋ ਕਿੱਥੋਂ ਚੱਲ, ਕਿੱਥੋਂ ਕਿੱਥੋਂ ਬੰਦ ਹੋ?
ਉਹ ਫੜਾ। ਓਏ ਇਹ ਫੋਟੋ ਨਹੀਂ ਮੈਂ ਕਰਦਾ, ਲੈ ਬੰਦ ਉਰੇ ਦੇ, ਉਰੇ ਛੱਡ। ਕੀ ਯਾਰ ਦੋਸਤੋ, ਇਹ ਇੱਕ ਤਾਂ ਮੇਰਾ ਪਾਪਾ ਗਾ, ਇੱਕ ਮੇਰਾ ਚਾਚਾ, ਇੱਕ ਮੇਰਾ ਦਾਦਾ।
ਕੀ ਹੋ ਗਿਆ ਇਹ?
ਇਹਨਾਂ ਨੂੰ ਫੋਨ ਚਲਾਉਣਾ ਆਉਂਦਾ ਨਹੀਂ, ਉਹੀ ਲੈ ਕੇ ਬਹਿ ਜਾਂਦੇ ਆ ਏਡੇ ਏਡੇ ਛਿੱਤਰ। ਜੇ ਕਿਤੇ ਵੀਡੀਓ ਦੋਸਤੋ ਤੁਹਾਡੇ ਕੋਲੇ ਆਊਗੀ ਤਾਂ ਇਹਨੂੰ ਡਿਲੀਟ ਕਰ ਦਿਓ, ਠੀਕ ਹੈ? ਇਹਨਾਂ ਨੇ ਪਤਾ ਨਹੀਂ ਕੀ ਆ ਪਤਾ ਬੋਲਿਆ ਹੋਊ ਵਿੱਚ।
ਲੇਟ ਕਾਹਨੂੰ ਕਰਨੀ ਆ, ਬਾਗੀ ਬਾਗੀ ਕਿਸੇ
ਐ ਕਿਵੇਂ ਬਾਗੀ, ਡਿਲੀਟ ਕਰਿਓ ਦੋਸਤੋ ਇਹਨੂੰ।
ਛੂਟ ਚੱਲਦਾ ਪਿਆ ਸਾਡਾ ਜੀ ਮਾਲ ਦਾ ਛੜੇ ਦਾ। ਬਾਕੀ ਆਰਟਿਸਟ ਅੰਦਰ ਬੈਠੇ ਨੇ। ਨਮਸਕਾਰ।
ਸਤਿ ਸ਼੍ਰੀ ਅਕਾਲ ਜੀ।
ਬੰਦ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਲਾਈਫ ਕਿਵੇਂ ਹੋ ਰਹੀ ਆ?
ਵਾਈਫ ਹੈ।
ਪਹਿਲਾਂ ਜੋਗੇ ਦੀ ਇੰਟਰਵਿਊ। ਹਾਂ ਭਾਈ, ਕੀ ਕਹਿਣਾ ਚਾਹੁੰਦਾ ਤੂੰ ਆਪਦੀ ਜ਼ਿੰਦਗੀ ਬਾਰੇ?
ਜ਼ਿੰਦਗੀ ਬਹੁਤ ਵਧੀਆ, ਬਹੁਤ ਵਧੀਆ, ਪਰਮਾਤਮਾ ਦੀ ਕਿਰਪਾ, ਚੜ੍ਹਦੀ ਕਲਾ, ਇੱਕ ਨੰਬਰ ਆ।
ਬਹੁਤ ਵਧੀਆ, ਚਲੋ ਕਿਰਪਾ ਹੀ ਚਾਹੀਦੀ ਆ। ਹਾਂ, ਹੋਰ?
ਤੇ ਹੋਰ ਬੰਤ ਨਾਲ ਹੁੰਦਾ ਹੈ, ਤੇ ਮਾੜਾ ਮੋਟਾ ਕਲੇਸ਼ ਜਿਹਾ ਪੈ ਗਿਆ ਜੀ ਸਾਡਾ ਕਿਰਾਂ, ਮੇਰਾ ਤੇ ਬੰਤ ਦਾ।
ਹਾਂ, ਕਿੱਥੇ ਪੈ ਗਿਆ ਸੀ?
ਉਹ ਚਲੋ ਇਹ ਤੋਂ ਬਾਅਦ
ਉਹ ਤਾਂ ਨਿਬੜ ਗਿਆ ਸੀ, ਰਾਜੀ ਬੰਦਾ ਹੋ ਗਿਆ ਸੀ।
ਉਹ ਤਾਂ ਨਿਬੜ ਗਿਆ, ਮੁੜ ਕੇ ਰਾਜੀ ਬੰਦਾ ਹੋ ਗਿਆ।
ਹਾਂ, ਹੁਣ ਵਧੀਆ ਲਿਹਾਜ਼ ਆ ਤੇਰੀ ਬੰਤ ਨਾਲ, ਕੁਛ ਕਹਿੰਦਾ ਤਾਂ ਨਹੀਂ?
ਹੁਣ ਵਧੀਆ ਚੱਲੀ ਜਾਂਦਾ ਕੰਮ, ਵਧੀਆ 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 ਜਿਹਾ। ਨਾ ਨਾ ਨਾ, ਮੈਂ ਵੀ ਨਹੀਂ ਕਹਿੰਦਾ ਉਹਨੂੰ ਕੁਛ।
ਠੀਕ ਹੈ, ਤੂੰ ਕਹਿ ਵੀ ਕੀ ਦੇਂਗਾ?
ਮੈਂ ਫਿਰ ਕਹੂੰ ਅੱਜ ਆ ਅੱਜ ਕਹੂੰ।
ਤੂੰ ਕਹਿ ਕੇ ਦੇਖ ਲੈ, ਕਹਿ ਦੀ ਤੂੰ?
ਆ ਰੱਖ ਫੋਨ।
ਨਹੀਂ, ਤੂੰ ਕਹਿ ਕੇ ਦੇਖ ਲੈ।
ਤੂੰ ਬੋਲਦਾ ਕਿਵੇਂ ਉਹ ਤੂੰ?
ਜੋਗੇ ਫਾਇਦਾ ਨਹੀਂ ਹੁੰਦਾ ਇਹ ਗੱਲਾਂ 'ਚ। ਲੜਾਈ ਜਦੋਂ ਹੁੰਦੀ ਆ ਉਦੋਂ ਹੁੰਦੀ ਹੁੰਦੀ ਆ, ਲੜਾਈ ਸੁੱਥਣ ਵਿਛਾ ਦਿੰਦੀ ਆ ਘਰੇ।
ਸੁੱਥਣ ਕੇ ਸੱਥਰ
ਆਹੋ, ਜਿਹਦੇ ਘਰੇ ਚਿਰਾਗ ਬੁਝਦਾ ਉਹ
ਕੀ ਲੜੂ ਦੇਣਾ ਬੰਦਾ।
ਇਹਨੂੰ ਜਦੋਂ ਚੀਜ਼ਾਂ ਦੇ ਨਹੀਂ ਪਤਾ।
ਹਾਂ,
ਬਾਕੀ ਸੱਚ ਮੈਂ ਤਾਂ ਯਾਰ ਭੁੱਲ ਕੇ ਕਹਿ ਗਿਆ ਇਹ ਗੱਲ। ਮੈਂ ਤਾਂ ਬੰਤ ਤੋਂ ਜਦੋਂ ਇੱਥੇ ਆਉਣਾ ਨਾ, ਮੈਂ ਤਾਂ ਡਰਦਾ ਰਹਿੰਦਾ ਭਾਈ।
ਤੂੰ ਡਰਿਆ ਨਾ ਕਰ ਯਾਰ,
ਇਹ ਉਹ ਭਾਈ
ਮੇਰਾ ਤਾਂ ਭਾਈ ਆ ਉਹ
ਤੂੰ ਡਰਿਆ ਨਾ ਕਰ, ਜੋ ਤੂੰ ਮੇਰੇ ਨਾਲ ਬੈਠਾ ਬੰਤ ਬੰਤ ਦਾ ਆਪਣਾ
ਮੇਰੀ ਗੱਲ ਸੁਣ, ਇਹ ਬੰਤ ਬੈਲੀ ਪ੍ਰਧਾਨ ਹੈਗਾ, ਇਹ ਮਿਰਜ਼ਾਪੁਰ ਵਾਲਾ।
ਜੋਗਿਆ, ਤੈਨੂੰ ਪਿੱਛੇ ਨਹੀਂ ਟੱਪਣ ਦੇਣਾ।
ਇਹਦਾ ਕੀ ਪਤਾ ਕਦੋਂ ਪੱਟ ਵਿੱਚ ਦੀ ਗੋਲੀ ਕੱਢ ਦੇ ਹੈ।
ਹਾਂ,
ਤੈਨੂੰ ਪਤਾ ਨਹੀਂ, ਪੁਰਾਣੇ ਯੁੱਧ ਹੋਏ ਹੋਏ ਨੇ ਇੱਥੇ।
ਉਹ ਡਰ ਲੱਗਦਾ ਮੈਨੂੰ। ਤੇ ਨਾਲੇ ਭਰਾਵਾ ਆਪਾਂ ਤਾਂ ਆਜ਼ਾਦ ਦੇਸ਼ ਦੇ ਗੁਲਾਮ ਆ। ਉਹ ਜਿਵੇਂ ਮੈਂ ਦੱਸਿਆ ਸੀ ਨਾ ਤੈਨੂੰ, ਕਹਿੰਦਾ ਜੀ 15 ਅਗਸਤ ਆ ਗਈ, ਠੀਕ ਹੈ, ਆਜ਼ਾਦੀ ਦਿਵਸ ਦੀਆਂ ਵਧਾਈਆਂ।
ਹਾਂ ਹਾਂ
ਮੈਂ ਉਹਨੂੰ ਐ ਕਹਤਾ, ਮੈਂ ਕਿਹਾ ਭਾਈ ਆਜ਼ਾਦੀ ਦਿਵਸ ਦੀਆਂ ਵਧਾਈਆਂ ਤਾਂ ਠੀਕ ਹੈ, ਪਰ ਵਿਆਹੇ ਬੰਦੇ ਨੂੰ ਛੱਡ ਕੇ।
ਹਾਂ। ਹਾਂ ਹਾਂ।
ਮੈਨੂੰ ਕਹਿੰਦਾ ਕਿਵੇਂ ਚਾਚਾ? ਮੈਂ ਕਿਹਾ ਉਹ ਤੇਰੇ ਵਾਲੇ ਡੈਡੀ ਨੂੰ ਪੁੱਛ ਲਈ ਜਾ ਕੇ, ਉਹ ਦੱਸ ਦੂ ਤੈਨੂੰ ਵੀ ਵਿਆਹੇ ਬੰਦਿਆਂ ਤੋਂ ਛੱਡ ਕੇ ਕਿਵੇਂ ਹੈ।
ਹਾਂ ਹਾਂ, ਸਹੀ ਗੱਲ ਆ।
ਫਿਰ ਬੰਦਾ ਖਰ ਉਹਨੇ ਦਿਮਾਗ ਲਾ ਲਿਆ, ਕਹਿੰਦਾ ਹਾਂ ਚਾਚਾ ਇਹ ਗੱਲ ਤੇਰੀ ਠੀਕ ਹੈ, ਵਿਆਹੇ ਬੰਦਿਆਂ ਨੂੰ ਕੋਈ ਆਜ਼ਾਦੀ ਨਹੀਂ। ਆ ਸਾਬਣ ਲਿਆ ਦੇ, ਆਟਾ ਪਿਹਾ ਲਿਆ
ਹਾਂ,
ਕਿਆ?
ਹੈਂ, ਤੇ ਆ ਮੈਨੂੰ ਉੱਥੇ ਪੇਕੀ ਛੱਡਿਆ।
ਹੂੰ।
ਆ ਕੰਮ ਵਿਆਹੇ ਬੰਦੇ ਨੂੰ ਆਜ਼ਾਦੀ ਕਾਹਦੀ ਹੈ, ਦੱਸ ਮੈਨੂੰ।
ਜ਼ਿਆਦਾ ਆਜ਼ਾਦ ਨੇ, ਮੈਂ ਆਜ਼ਾਦ ਹਾਂ,
ਕੋਈ ਗੱਲ ਨਹੀਂ।
ਹੈਂ, ਆ ਬੰਦ ਤੇ ਛੜਾ ਆਜ਼ਾਦ ਹੈ, ਇਹ ਕਹਿੰਦਾ
ਮੈਂ ਆਜ਼ਾਦ ਹਾਂ।
ਨਹੀਂ ਨਹੀਂ, ਕਰਾ ਲਿਆ ਵਿਆਹ ਇਹਨੇ,
ਚਮਾ ਕਰਾ ਲਿਆ।
ਵਿਆਹ ਕਰਾ ਕੇ ਵੀ ਆਜ਼ਾਦ ਹਾਂ ਮੈਂ।
ਕਰਾ ਲਿਆ।
ਨਾ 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 ਨਾ।
ਮੈਂ ਤਾਂ ਦੋ ਮਾਰਦਾ ਕੁੱਟਣੀ ਤੋਂ ਤੇ
ਅੱਛਾ,
ਨਾ ਨਾ ਨਾ।
ਜੇ ਬੋਲੇ ਮੇਰੇ ਮੂਹਰੇ।
ਉਹ ਫਿਰ ਥੋੜੇ ਕੁ ਦਿਨ ਮਾਰੇਗਾ ਜਦੋਂ ਉਹਨੇ ਆਪਦਾ ਥਾਵੜਾ ਚਲ।
ਬਾਈ ਕੋਈ ਜਿੰਨੇ ਕੁ ਦਿਨ ਵੱਜੂ ਉਹਨੇ ਕੁ ਦਿਨ ਠੀਕ ਹੈ।
ਮੈਂ ਤੈਨੂੰ ਦੱਸਾਂ, 365 ਚਲਿੱਤਰ ਹੁੰਦੇ ਆ, ਬੰਦਾ ਜਿੰਨੇ ਮਰਜ਼ੀ ਛੱਡੀ ਜਾਵੇ ਤੇ ਜਨਾਨੀ।
1235 ਚਲੱਤਰ ਨੇ ਮੇਰੇ ਚ, 1235।
ਉਹ ਇਹਨਾਂ ਨੇ ਤਾਂ ਭਗਤ ਕਬੀਰ ਵਰਗਿਆਂ ਨੂੰ ਨਹੀਂ ਛੱਡਿਆ, ਓਏ ਆਪਾਂ ਕਿਹਦੇ ਵਿਚਾਰੇ ਆ, ਉਹਨੂੰ ਚੱਕਰਾਂ 'ਚ ਪਾਤਾ ਸੀ।
ਮੈਂ ਤਾਂ ਜੀ ਆਪਦੀ ਗਈ ਤੇ ਆ ਜਾ, ਮੈਂ ਤਾਂ ਮੁਜਰਾ ਵੀ ਕਰਾ ਲੈਣਾ ਵੀ ਕਰ ਮੁਜਰਾ ਇੱਥੇ।
ਹਾਂ,
ਅੱਛਾ ਜੀ, ਫਿਰ ਬੰਤ ਬੰਦਾ ਭੈੜਾ ਹੈ ਨਾ।
ਹਾਂ, ਇਹੋ ਜਿਹਾ ਬੰਦਾ ਮੈਂ। ਹਾਂ, ਬਹੁਤ ਖੁੰਖਾਰ ਆ ਮੈਂ।
ਬੰਤ ਬਹੁਤ ਭੈੜਾ ਬੰਦਾ।
ਕਿਉਂ ਕਾਲੇ, ਤੂੰ ਕੀ ਕਹਿਣਾ ਚਾਹੁੰਦਾ?
ਬਹੁਤ ਬਾਈ ਤੇਰੀ ਐਡੀ ਦਹਿਸ਼ਤ ਹੈ ਏਰੀਏ ਦੇ ਵਿੱਚ, ਲੋਕ ਥਰ ਥਰ ਕੰਬਦੇ ਆ ਤੇਰੇ ਤੋਂ।
ਕੰਮ ਦੇ ਹੈ ਸੱਚ, ਇਹ ਸੱਚ ਹੈ।
ਹਾਂ, ਜਦੋਂ ਜਦੋਂ ਕੋਈ ਜਵਾਕ ਸੌਂਦਾ ਨਹੀਂ, ਚੁੱਪ ਨਹੀਂ ਕਰਦਾ, ਉਹਨੂੰ ਉਹਦੀ ਕਹਿ ਜਾਂਦੇ ਆ ਸੌਂ ਜਾ, ਨਹੀਂ ਤਾਂ ਬੰਤ ਆ ਜਾਊਗਾ ਮਿਰਜ਼ਾਪੁਰ ਵਾਲਾ। ਇੰਨਾ ਖੌਫ ਆ ਤੇਰਾ।
ਬਾਲਾ ਜਾ ਦੇਖੋ।
ਉਹ ਤਾਂ ਇੱਕ ਹੋਰ ਵੀ,
ਹਾਂ, ਜਿਹਦੇ ਤੂੰ ਪੈਸੇ ਦੇਣੇ ਆ, ਜਿਹਦੇ ਤੂੰ ਨੱਪੀ ਬੈਠਾ, ਖਾਈ ਬੈਠਾ ਲੋਕਾਂ ਦੇ, ਉਹ ਤਾਂ ਇੱਥੋਂ ਡਰਦੇ ਮੰਗਦੇ ਨਹੀਂ।
ਹੂੰ ਹਾਂ,
ਇੰਨਾ ਖੌਫ ਆ, ਤੇਰੀ ਐਡੀ ਇੱਜ਼ਤ ਆ,
ਅੱਛਾ, ਫਿਰ ਦਿੰਦਾ ਨਹੀਂ ਮੈਂ ਕਿਸੇ ਦੀ ਪੰਜੀ ਨਹੀਂ ਮੋੜਦਾ ਮੈਂ।
ਬਹੁਤ ਇੱਜ਼ਤ ਆ।
ਉਹ ਮੈਂ ਨਾ ਬੱਸ 'ਚ ਬੈਠਾ, ਮੈਨੂੰ ਕਹਿੰਦਾ ਕਿੱਥੇ ਜਾਣਾ ਹੈ? ਮੈਂ ਕਿਹਾ ਵੀ ਮੈਂ ਤਾਂ ਬੰਤ ਕੋਲੇ ਕੋਈ ਬੇਨਤੀ ਲੈ ਕੇ ਚੱਲਿਆ। ਕਹਿੰਦਾ ਅੱਛਾ ਬੰਤ ਕੋਲੇ ਚੱਲਿਆ ਤੂੰ ਬੇਨਤੀ ਲੈ ਕੇ? ਕਹਿੰਦਾ ਬਚ ਕੇ ਰਹੀਂ, ਬਚ ਕੇ ਰਹੀਂ ਕਹਿੰਦਾ।
ਨਾ ਮੈਨੂੰ ਐਂ ਦੱਸ ਬਾਈ, ਜਦੋਂ ਤਾਂ ਸਮਿਆਈ ਦੇਣੀ ਹੁੰਦੀ ਹੈ ਉਹ ਤਾਂ ਤੁਹਾਡੇ ਪਿੱਛੂ ਪੈ ਜਾਂਦੇ ਨੇ। ਊਂ ਇੱਥੇ ਵੀ ਲੈਸ ਲਾ ਦੇ, ਇੱਥੇ ਵੀ ਲੈਸ ਲਾ ਦੇ, ਫਿਰ ਉਹ ਲੈਸ ਦੇ ਪੈਸੇ ਤਾਂ ਲੱਗਣਗੇ।
ਉਹ ਮੈਂ ਪੈਸੇ ਤਾਂ ਜਿੰਨੇ ਮਰਜ਼ੀ ਲੈ ਲੈ, ਪਰ ਤੈਨੂੰ ਐਂ ਤਾਂ ਨਹੀਂ ਕਿਹਾ ਸੀ ਵੀ ਇਹਦੀ ਮੂਹਰੀ ਪੁੱਠੀ ਬਣਾਈ ਪਈ ਐ।
ਮੂਹਰੀ ਪੁੱਠੀ ਨਹੀਂ ਬਣਾਈ, ਤੈਨੂੰ ਦੀਂਦੀ ਪੁੱਠਾ ਹੈ। ਲੈ ਮੂਹਰੀ ਤਾਂ ਥੱਲੇ।
ਓਏ ਆਹ ਦੇਖ ਟੱਕ ਜੇ ਥੱਲੇ ਕਰੇ ਪਈ।
ਉਹ ਲੈਸ ਲਾਈ ਹੈ ਬਾਈ, ਲੈਸ ਡਿਜ਼ਾਈਨ ਹੈ ਇਹ, ਡਿਜ਼ਾਈਨ ਇਹ ਤੀਵੀਆਂ ਦੇ ਕੰਮਾਂ ਦਾ, ਤੀਵੀਆਂ ਨੂੰ ਪਤਾ ਹੁੰਦਾ ਹੈ। ਤੂੰ ਬੰਦਾ ਹੈ, ਤੂੰ ਜਾਣ ਦੇ।
ਉਹ ਲੈ ਦੇਖੋ ਮੈਨੂੰ ਮੂਰਖ ਬਣਾਉਂਦੀ ਐ, ਦੇਖ ਉਹਦੀ ਪੱਟੀ ਮੈਸ ਕਰਕੇ ਥੱਲੇ ਆ ਫੱਟੀ ਜੀ ਲਾਤੀ ਵੀ ਮੈਂ ਪਹੁੰਚਾ ਖਰਾਬ ਹੋ ਗਿਆ ਮੈਥੋਂ, ਆ ਲਾ ਕੇ ਤੇਰਾ ਟੁੱਕ ਜੇ ਕਹਿੰਦੀ ਲੈਸ ਲਾਈ ਐ ਲੈਸ।
ਇਹ ਤਾਂ ਸਾਰੇ ਹੁਣ ਨਾ ਸਾਨੂੰ ਐ ਵੀ ਸਾਨੂੰ ਸਿਲਾਈ ਦੇ ਪੈਸੇ ਦੇਣੇ ਪੈਣਗੇ ਤਾਂ ਬਹਾਨੇ ਬਣਾਉਣੇ। ਸਭ ਪਤਾ, ਮੈਂ ਸਭ ਜਾਣਦੀ ਹਾਂ ਤੁਹਾਡੀਆਂ ਚਾਲਾਂ।
ਓਏ ਗੱਲ ਸੁਣ ਲੈ, ਆ ਤੇਰੇ ਆ ਕੰਜਰਖਾਨੇ ਕਰਕੇ ਨਾ ਮੇਰੇ ਘਰ ਵਾਲੀ ਤੋਂ ਮੈਥੋਂ ਦੋ ਵੱਜੀਆਂ ਤੇ ਉਹ ਰੁੱਸ ਕੇ ਬਾਗੀ ਪੇਕੀ ਫਿਰ।
ਵਧੀਆ।
ਹਾਂ,
ਵਧੀਆ, ਤੇਰੀ ਜਾਨ ਸੌਖੀ ਹੋ ਗਈ, ਨਾ ਸੂਟ ਲਿਆ ਕੇ ਦੇਣਾ ਪਊਗਾ, ਨਾ ਸਮਿਆਉਣਾ ਪਊਗਾ, ਨਾ ਉਰੇ ਦੇ ਕੇ ਜਾਊਂਗਾ, ਨਾ ਮੇਰੇ ਨਾਲ ਕਲੇਸ਼ ਪਊਗਾ।
ਮੈਨੂੰ ਨਹੀਂ ਪਤਾ ਹੁਣ ਮੇਰਾ ਤਾਂ ਮਸਲਾ ਹੱਲ ਕਰਕੇ ਦੇ ਆ।
ਵਧੀਆ।
ਤੇਰੇ ਸਰਵਾਰ ਦੇ ਗਲਤ ਪਹੁੰਚੇ ਨੇ ਨਾ, ਮੇਰੇ ਤਾਂ ਘਰ ਪੱਟਤਾ ਜਮਾ ਉਹ ਬਾਗੀ ਪੇਕੇ।
ਉਹ ਬਾਈ ਨਹੀਂ ਗਲਤ ਲਾਈ ਲੈਸ, ਵਧੀਆ ਲਾਈ ਹੈ, ਜਿਹਨੂੰ ਮਰਜ਼ੀ ਪੁੱਛ ਲੈ।
ਮੈਂ ਇੱਕ ਬਾਈ ਬਾਈ ਉਰੇ ਆ ਜਰਾ, ਆ ਤੂੰ ਦੱਸ, ਇੱਥੇ ਆ, ਇੱਥੇ ਆ ਜਰਾ।
ਉਹ ਜਾਂਦਾ ਲੈ ਬਾਈ, ਉਹਨੂੰ ਪੁੱਛ।
ਦੱਸ ਦੱਸ।
ਬਾਈ, ਮੇਰੀ ਗੱਲ ਸੁਣ, ਆ ਦੇਖ, ਆ ਮੂਰੀਆਂ ਥੱਲੇ ਲੈਸ ਲੱਗੀ ਹੋਈ ਹੈ ਨਾ?
ਹਾਂ।
ਲੈਸ ਹੈ ਨਾ, ਇਹ ਪਤਾ ਕੀ ਕਹਿੰਦਾ? ਕਹਿੰਦਾ ਮੇਰੇ ਘਰ ਵਾਲੀ ਦੇ ਸਲਵਾਰ ਦੇ ਪਹੁੰਚਿਆ ਥੱਲੇ ਤਾਂ ਜਾਣ ਕੇ ਪੁੱਠੀ ਉਹ ਲਾਤੀ, ਕਹਿੰਦਾ ਪੁੱਠੇ ਸਿਉਂਦੇ ਪਹੁੰਚੇ।
ਓਏ, ਲੈਸ ਤਾਂ ਸਿੱਧੀ ਆ ਇਹ, ਪਰ ਇਹਨੇ ਮੇਰਾ ਕੁੜਤਾ ਪਜਾਮਾ ਗਲਤ ਸਿਉਂਦਾ ਸੀ।
ਉਹ ਸੁੱਖੇ, ਲੈ ਹੁਣ ਸੁਣ ਲੈ।
ਤੇਰਾ ਬੇੜਾ ਬਹਿ ਜੇ ਤੇਰਾ ਮਿਚਕ ਮੂੰਹ ਜਾਂ, ਮੈਂ ਤਾਂ ਕਹਿੰਦੀ ਹਾਂ ਤੇਰੇ ਲੜ ਨਾ ਕੁੱਤੇ ਦੋ ਮੂੰਹਾਂ ਨਾਗ ਤੇਰੇ। ਮੈਨੂੰ ਕੁੜਤਾ ਪਜਾਮਾ ਕਦੋਂ ਸਿਉਣਾ ਦੇ ਕੇ ਗਿਆ ਇਹ?
ਨਾ ਹੁਣ ਤੂੰ ਦੱਸ ਮੈਂ ਸੱਚਾ ਕਿ ਤੂੰ ਸੱਚੀ ਆਂ, ਦੱਸ।
ਤੂੰ ਮੈਨੂੰ ਆਏ ਲੱਗਦਾ ਕਿਰਾਏ ਤੇ ਬੰਦੇ ਲੈ ਕੇ ਆਇਆ ਹੋਣਾ, 5-400 ਦਿੱਤਾ ਹੋਣਾ ਅਗਲੇ ਨੂੰ ਵੀ ਉੱਥੇ ਜਾ ਕੇ ਆਏ ਬਿਆਨ ਦੇ ਦੀ।
ਕੀ ਹੋ ਗਿਆ?
ਹਾਂ,
ਰੌਲਾ ਪਾ ਰੱਖੇ, ਕਿਉਂ ਨਹੀਂ ਛਾਉਣ ਦਿੰਦੇ?
ਆ ਭਾਈ ਆਹ ਦੇਖ ਲੈ, ਆ ਖਰਾਬ ਕਰਤੇ ਕੱਪੜੇ, ਮੈਂ ਕੀ ਕਰਾਂ ਦੱਸ।
ਲੈ ਦੇਖ ਲੈ, ਸੁਣ ਲੈ।
ਕੀ ਹੋ ਗਿਆ? ਇਹ ਤਾਂ ਡਾਕਟਰ ਦੀਆਂ ਕੱਪੜੇ ਛਾਉਂਦੀਆਂ ਨੇ, ਕਾਹਦੇ ਖਰਾਬ ਕਰਤੇ ਨੇ ਕੱਪੜੇ?
ਹਾਂ, ਇਹਨੂੰ ਬੜਾ ਪਤਾ ਹੈ।
ਅੱਛਾ, ਉਹ ਜਿਹੜੀ ਉਹ ਨੀਰੂ ਬਾਜਵਾ ਪਾਈ ਫਿਰਦੀ ਸੀ ਉੱਚਾ ਜਾ, ਉਹ ਇਹ ਨਹੀਂ ਸੁਣਤਾ, ਉਹ ਖਰਾਬ ਕਰਿਆ ਇਹਨੇ ਹੈ।
ਹਾਂ, ਇਹ ਛਾਉਂਦੀ ਆ ਇਹ। ਹਾਂ, ਛਾਉਂਦੀ ਆ।
ਹਾਂ, ਛਾਉਂਦੀ ਐ ਇਹ ਤਾਂ ਹੀ ਉਹਨੇ।
ਸਿਪਰਾ ਗੋਲ ਦੇ ਕੱਪੜੇ ਛਾਉਂਦੀ ਆ, ਤੈਨੂੰ ਕੀ ਪਤਾ?
ਅੱਛਾ,
ਸਿਪਰਾ ਗੋਲ ਦੀ ਜਿੰਨੀਆਂ ਡਰੈਸਾਂ ਤਿਆਰ ਹੁੰਦੀਆਂ ਨਾ, ਸਾਰੀਆਂ ਤਿਆਰ ਮੈਂ ਕਰਦੀ ਹਾਂ।
ਹਾਂ
ਹਾਂ,
ਨੀਰੂ ਬਾਜਵਾ ਦੀਆਂ।
ਹਾਂ,
ਨੀਰੂ ਬਾਜਵਾ ਦਾ ਕਰਦੀ ਦੀ ਤਿਆਰ, ਪਰ ਜਿਹੜੀ ਸ਼ਿਪਰਾ ਗੋਲ ਆ ਉਹ ਸਾਰੀਆਂ ਡਰੈਸਾਂ ਮੱਥੋਂ ਤਿਆਰ ਕਰਾਉਂਦੀ ਹੈਗੀ।
ਪ੍ਰਿਯੰਕਾ ਚੋਪੜਾ ਦਾ ਕੱਲ ਪਲਾਜੋ ਛਾਉਂਦਾ ਇਹਨੇ, ਤੈਨੂੰ ਕੀ ਪਤਾ ਹੈ?
ਹਾਂ, ਇਹਨੂੰ ਬੜਾ ਪਤਾ ਹੈਗਾ।
ਓਏ ਭਾਈ, ਮੇਰੇ ਤਾਂ ਪ੍ਰਿਯੰਕਾ ਚੋਪੜਾ ਮੇਰੀ ਤਾਂ ਭਜਾਤੀ ਇਹਦੀ ਆ ਸਲਵਾਰ ਨੇ, ਬਸ ਮੈਨੂੰ ਨਹੀਂ ਪਤਾ।
ਕਿਉਂ ਐ ਕਿ ਮੈਂ ਭੱਜ ਗਈ ਉਹ?
ਉਹ ਇਹਨੇ ਆ ਗਲਤ ਸੌਂਤੀ, ਓਏ ਉਹ ਗਲਤ ਸੌਂਤੀ।
ਐ ਕਿ ਮੈਂ ਗਲਤ ਛਾਉਂਤੀ ਯਾਰ? ਉਹ ਤੁਸੀਂ ਤਾਂ ਪੈਸਾ ਵੇਲੇ ਤੁਹਾਡੇ ਗਲਤ ਹੋ ਜਾਂਦੇ ਨੇ ਕੱਪੜੇ।
ਉਹ ਮੈਨੂੰ ਕਹਿੰਦੀ ਮੈਨੂੰ ਤੂੰ ਲੈ ਕੇ ਗਿਆ ਸੀ ਉੱਥੇ ਵੀ ਹੁਣ ਤੂੰ ਹੀ ਠੀਕ ਕਰਾ ਕੇ ਲਿਆ ਕੇ ਦੇ, ਮੈਥੋਂ ਕਿਉਂ ਵੱਡੀਆਂ।
ਹਾਂ, ਪਹਿਲਾਂ 20 ਸੂਟ ਛਾਉਂਤੇ ਨੇ, ਕਦੇ ਛਾਉਂਤਾ ਮਾੜਾ ਯਾਰ ਤੂੰ।
ਉਹ ਪਹਿਲਾਂ ਤਾਂ ਨਹੀਂ ਮਾੜਾ।
ਇਹ ਸਾਰੇ ਬਹਾਨੇ ਨੇ ਪੈਸੇ ਦੇਣ ਦੇ ਮਾਰੇ, ਮੈਂ ਸਿਲਾਈ ਵੱਧ ਮੰਗਦੀ।
ਪੈਸੇ ਤਾਂ ਮੰਨ ਲੈਣੇ ਦਾ
ਹਾਂ
ਪ੍ਰਧਾਨ ਤੂੰ ਬੈਠ,
ਲਾ ਲੈ ਲੂ, ਪੈਸੇ ਮੈਂ ਲੈ ਲੂ, ਇਹ ਗੱਲ ਨਾ
ਹਾਂ ਹਾਂ, ਨਾਲੇ ਇਹਨੂੰ ਪਤਾ ਵੀ ਅਸੀਂ ਪੰਜੀ ਨਹੀਂ ਛੱਡਣੀ ਹੈਗੀ, ਚਾਹੇ ਉਹਨੇ ਸਾਨੂੰ ਉੱਤੇ ਲਾਉਣੇ ਪੈ ਜਾਣ, ਪਰ ਤੇਰੇ 'ਚ ਪੈਸਾ ਨਹੀਂ ਛੱਡਦੇ ਅਸੀਂ।
ਪ੍ਰਧਾਨ ਤੂੰ ਇੱਥੇ ਬੈਠ, ਇੱਥੇ ਬੈਠ। ਉਹ ਦੇਖ ਪ੍ਰਧਾਨ, ਉਹ ਤੈਨੂੰ ਮੈਂ ਕਹਦੇ ਕੋਈ ਮਾੜੇ ਜਿਹੇ ਫੁੱਲ ਬੂਟੀਆਂ ਜਿਹਾ ਪਾ ਦੂ, ਠੀਕ ਹੈ
ਪੈਸੇ ਫੁੱਲ ਬੂਟੀਆਂ ਉੱਤੇ ਹੁਣ ਕੀ ਪੈਣਗੇ? ਛਾਉਂਤੇ ਤਾਂ ਪਏ ਨੇ ਕੱਪੜੇ।
ਨਹੀਂ ਨਹੀਂ ਨਹੀਂ, ਫੁੱਲ ਬੂਟੀਆਂ ਨੂੰ ਮੈਂ ਕਿਹੜਾ ਉਰੇ ਕਢਾਈ ਕਰਦੀ ਆ, ਮੈਂ ਤਾਂ ਸਿਲਾਈ ਕਰਦੀ ਆ।
ਹਾਂ
ਜੇ ਫੁੱਲ ਬੂਟੀਆਂ ਪਵਾਉਣੀਆਂ ਨੇ, ਕਢਾਈ ਵਾਲੇ ਲਵੇ ਜਾਇਆ ਕਰੋ, ਉਹ ਸੂਟ ਕਢਾਈ ਕਰਕੇ ਦੇਊਗਾ।
ਹਾਂ, ਪੈਂਦਾ।
ਨਾ? ਮੇਰੇ ਬਾਈ ਦਾ ਕੁੜਤਾ ਵੀ ਤੂੰ ਸਿਉਂਤਾ
ਹਾਂ,
ਹਾਂ
ਆ, ਦੇਖ ਆ ਵਿਚਾਲਾ ਐ ਕਰ ਰੱਖਿਆ, ਦੇਖ ਆ ਕਿੱਥੇ ਫਿਰਦਾ।
ਲੈ ਉਹ ਐ ਤਾਂ ਮੈਂ ਡਿਜ਼ਾਈਨ ਆਪ ਪਵਾਇਆ ਕਹਿ ਕੇ ਨਵੇਂ ਲੈ ਕੇ
ਓਏ ਆ ਬਟਨ ਦੋ ਲਾ ਰੱਖੇ ਨੇ, ਆ ਦੇਖ।
ਹਾਂ, ਇਹ ਤਾਂ ਫਿਰ ਆਇਆ ਬਟਨ ਸਟਿੱਪਣੀ ਤਾਂ ਜ਼ਰੂਰੀ ਹੁੰਦੀ ਹੈ, ਕਈ ਵਾਰ ਇੱਕ ਬਟਨ ਟੁੱਟ ਜੇ ਦੂਸਰਾ ਬਟਨ ਲੱਗ ਜਾਂਦਾ ਹੈਗਾ।
ਤਾਂ ਫਿਰ ਦੋ ਹੀ ਲੱਗਦੇ ਹੁੰਦੇ ਨੇ। ਹਾਂ, ਬਾਲੀ ਦਿਮਾਗਣਾ ਇਹ ਤਾਂ ਇੰਜੀਨੀਅਰ ਹੈ, ਤੈਨੂੰ ਕੀ ਪਤਾ ਹੈ?
ਹਾਂ,
ਬਾਈ ਮੈਨੂੰ ਤਾਂ ਲੱਗਦਾ ਮੈਨੂੰ ਉੱਠ ਕੇ ਜਾਣ ਚ ਫਾਇਦਾ।
ਉੱਠ ਕੇ ਜਾਣ ਦੀ ਗੱਲ ਨਹੀਂ, ਮੈਨੂੰ ਪੈਸੇ ਦੇ ਕੇ ਜਾ, ਮੈਂ ਫਿਰ ਜਾਣ ਦਊਂ, ਨਹੀਂ ਲੱਛੀ ਬੰਜੇ ਨਾਲ ਹੀ ਬੰਨ ਲੂੰ ਮੈਂ।
ਉਹ ਚੱਲ ਫਿਰ ਮੈਂ ਪੈਸੇ ਵੀ ਲੈ ਕੇ ਆਉਣਾ।
ਪੈਸੇ ਹੁਣ ਦੇ ਉਰੇ ਤੂੰ, ਫੇਰ ਕਦੋਂ ਲੈ? ਹਾਂ, ਫੇਰ ਐਨਕ ਤੇਰੀ 200 ਦੀ ਹੈ।
ਤੂੰ ਚੱਲ ਐ ਕਰ, ਮੇਰੀ ਐਨਕ ਰੱਖ ਲੈ।
ਉਰਾਂ ਫੜਾ, ਮੇਰੀ ਗੱਲ ਸੁਣੋ ਜੀ, ਇਹਦੇ ਨਾਲ ਦਿਮਾਗ ਨਾ ਮਾਰੋ, ਜੇ ਵਗ ਜਾਓ, ਲੰਘ ਜਾਓ। ਉਹ ਸਿਪਰਾ ਗੋਲ ਦਾ ਲਹਿੰਗਾ ਆਇਆ ਹੋਇਆ, ਮੈਂ ਉਹ ਤਿਆਰ ਕਰਨਾ ਹੈ, ਭੱਜ ਕੇ ਉਹਨੂੰ ਫੜਾਇਆ ਹੋ ਚੰਗਾ।
ਉਹ ਪਰ ਮੇਰੀ ਗੱਲ ਸੁਣ, ਆ ਮੇਰੇ ਵਾਲੀ ਸਿਪਰਾ ਗੋਲ ਤੇ ਨਾ ਫੁੱਲ ਬੂਟੇ ਜੇ ਪਵਾ ਦੇ, ਫਿਰ ਮੈਂ ਉਹਨੂੰ ਲੈ ਜੂ ਨਾਲ, ਮਨਾ ਕੇ ਲਿਆਉਂ ਉਹਨੂੰ ਯਾਰ।
ਮੈਂ ਤਾਂ ਇੱਥੇ ਫੁੱਲ ਬੂਟੀਆਂ ਨਹੀਂ ਹੁਣ ਪੈਂਦੀਆਂ।
ਮੇਰੀ ਗੱਲ ਸੁਣ, ਆ ਚੱਕ ਤੇਰੀ ਸਿਪਰਾ ਗੋਲ ਦੇ ਕੱਪੜੇ, ਲੰਘ ਜਾਓ, ਭੱਜ
ਆ ਦੇਖ ਲੈ।
ਤੁਰਦਾ ਲੱਗ, ਤੁਰਦਾ ਲੱਗ ਜਾ, ਲੰਘ ਜਾ, ਲੰਘ
ਟੱਪ ਜਾ, ਟੱਪ ਜਾ, ਟੱਪ ਜਾ।
ਹਲੋ।
ਚੱਲ ਜਾ ਮੈਂ ਤੈਨੂੰ ਬਾਹਰ। ਹਾਂ।
ਮੈਂ ਤਾਂ ਐਂ ਕਹਿੰਦੀ
ਚੰਗਾ ਬੰਤ ਪ੍ਰਧਾਨ।
ਚੰਗਾ।
ਚੰਗਾ ਬਾਈ।
ਆ ਜੂ ਕੋਈ ਨਾ, ਦੇਖੂ ਤੇਰੇ ਨਾਲ ਝੱਟ ਮੈਂ।
ਸੀ, ਜੇ ਗੋਲੀ ਵਾਲਾ ਬੱਤਾ ਲਿਆ ਦਿੰਦੇ, ਗਰਮੀ ਜੀ ਹੋਈ ਪਈ ਸੀ।
ਕੋਈ ਨਾ, ਨਿੰਬੂ ਪਾਣੀ ਪਿਲਾ ਦਿੰਦਾ ਤੇਰੇ ਵਾਸਤੇ।
ਨਿੰਬੂ ਪਾਣੀ, ਚਲੋ ਠੀਕ ਆ।
ਹੋਰ ਉਹ ਕੁੜਤਾ ਚੌਂਕ ਦੇਈ ਮੈਨੂੰ ਨਵਾਂ ਕੋਈ, ਕੱਲ ਨੂੰ ਮੀਟਿੰਗ ਤੇ ਜਾਣਾ ਮੈਂ।
ਹਾਂ, ਕੋਈ ਨਾ, ਕਲੀਆਂ ਵਾਲਾ ਬਣਾ ਕੇ ਦਿਓ।
ਆ ਬੈਗ ਜਾ ਕਿਹਦਾ ਕੋਈ ਆਇਆ ਇੱਥੇ? ਕੱਪੜੇ ਨੇ ਚ?
ਕੱਪੜੇ ਪਾਏ ਹੋਏ ਨੇ ਇਸ ਤਾਂ।
ਅੱਛਾ ਅੱਛਾ।
ਹਾਂ, ਸੂਟ ਸਿਆਉਣ ਵਾਲੇ।
ਆ ਨਾ ਵਧੀਆ ਖਿੱਚੀ ਰੱਖ ਕੰਮ, ਜੇ ਕੋਈ ਤੰਗ ਕਰੂ ਦੱਸ ਦੀ ਮੈਨੂੰ।
ਹਾਂ, ਮੈਂ ਆਪੇ ਬਥੇਰੀ ਆ, ਮੈਂ ਦੱਬਦੀ ਆ ਹੈ।
ਅੱਛਾ ਫਿਰ ਦਬਣਾ ਦਬਾਉਣਾ ਤਾਂ ਖੂਨ ਚ ਹੀ ਨਹੀਂ ਸਾਡੇ।
ਬਸ ਫਿਰ।
ਹਾਂ ਛਮ ਚੱਲ ਵਧੀਆ।
ਹਾਂ, ਮੈਂ ਬੋਲਣ ਦਿੰਨੀ ਆ ਕਿਸੇ ਨੂੰ?
ਜਮੀ ਨਹੀਂ।
ਫੇਰ
ਰੰਗ ਲਾ ਰੌਣਕ ਲਾਤੀ ਘਰੇ, ਮੈਂ ਤਾਂ ਉਰੇ ਕੱਲੀ ਪਿਆ ਰਹਿੰਦਾ ਤੀ ਨਹੀਂ।
ਉਹ ਬੰਤ, ਉਹ ਮਾਸਕ ਲਿਆਈ ਜਗਾ ਚਾਰ ਪੰਜ, ਬਸ ਇਹ ਦੋ ਦਿਨਾਂ ਨੂੰ ਤੇਰੇ ਲਾਊਗੀ ਇਹ।
ਜਾਓ। ਬੈਜਾ ਬੈਜਾ, ਉਰੇ ਆ ਕੇ ਕਹੀ ਤਾਂ ਫਿਰ ਇੱਧਰ ਕਿਉਂ ਕਹਿਣਾ, ਉੱਤੇ ਕੋਲੇ ਖੜ ਕੇ ਉਰੇ ਆ ਲਵੇ।
ਉਹ ਐ ਭਰਜਾਈ ਕਿਤੇ ਕੈਂਚੀ ਨਾ ਮਾਰੇ।
ਕੈਂਚੀ ਮਾਰ ਕੇ ਮੱਥਾ ਪਾੜ ਦੂੰ।
ਮਾਰੀ ਨਾ ਮਾਰੀ ਨਾ, ਲੱਤ ਤੇ ਵੱਜੂ ਕੈਂਚੀ ਉਹਦੇ ਹੋਰ ਗੱਲ ਪਈ। ਹੋਰ ਫਿਰ ਨਵੀਂ ਤਾਜੀ?
ਨਵੀਂ ਤਾਜੀ ਕੋਈ ਨਹੀਂ ਹੈਗੀ।
ਬੜਾ ਹੀ ਸੋਹਣੀ ਲੱਗਦੀ ਹੈ ਛੁੱਟ ਚਾਹੁੰਦੀ ਤਾਂ।
ਸੱਚੀ?
ਔਰ ਤੇਰੀ ਘਾਟਾ ਕੱਪੜਾ ਹੈ?
ਹਾਂ, ਕਾਟਨ ਚ ਹੈਗਾ।
ਕਾਟਨ ਚ
ਹਾਂ, ਸੋਹਣਾ ਸੂਟ ਆ ਨਾ।
ਸੂਟ ਤਾਂ ਬਥੇਰਾ। ਕਿਹਦਾ ਇਹ?
ਇਹ ਆਪਣੀ ਨਾਲ ਦੀ ਗਵਾਂਢਣ ਦਾ ਹੈ।
ਅੱਛਾ
ਹਾਂ, ਉਹਦੇ ਵਿਆਹ ਹੈਗਾ ਨਾ, ਵਿਆਹ 'ਚ ਜਾਣਾ ਉਹਨੇ। ਉਹ ਕਹਿੰਦੀ ਬਣਾ ਦੇ ਛੇਤੀ, ਮੈਂ ਬਣਾ ਦਿੰਨੀ ਹੈਗੀ।
ਅੱਛਾ, ਨਾ ਨਾ ਵਧੀਆ। ਤੂੰ ਨਾ ਚੰਗਾ ਪਈ ਜਾਇਆ ਕਰ, ਕੋਈ ਲੋੜ ਹੀ ਨਹੀਂ ਆਏ ਜਿਹੇ ਕੱਪੜੇ ਛਾਉਣ ਦੀ।
ਉਹ ਆਪਾਂ ਤਾਂ ਪੈਸੇ ਲੈਣੇ ਨੇ, ਆਪਾਂ ਤਾਂ ਕੰਮ ਕਰਨਾ ਹੈਗਾ ਹੈ।
ਫਿਰ ਐਂ ਥੋੜੂ ਹੁਣ ਆ ਕੇ ਜਲੂਸ ਕਹਿ ਕੇ ਗਲਤ ਛਾਉਂ ਤਾਂ ਹੁਣ ਡਿਜ਼ਾਈਨ ਪਵਾਇਆ ਉਹਨੇ।
ਮੇਰੀ ਗੱਲ ਸੁਣੋ, ਆਪਣਾ ਤਾਂ ਕੰਮ ਹੈ, ਆਪਾਂ ਨੇ ਤਾਂ ਕੰਮ ਕਰਨਾ ਹੈ। ਆਪਾਂ ਨੂੰ ਸਿਰਫ ਪੈਸੇ ਤੱਕ ਮਤਲਬ, ਆਪਾਂ ਨੇ ਅਗਲੇ ਨੂੰ ਕੱਪੜੇ ਬਣਾ ਕੇ ਦੇਣੇ ਨੇ, ਅਗਲਿਆਂ ਤੋਂ ਪੈਸੇ ਲੈਣੇ ਨੇ।
ਹਾਂ ਪੈਸੇ ਤਾਂ ਲੈਣੇ ਨੀ।
ਉਹ ਤਾਂ ਲੋਕ ਹੀ ਨੇ ਜਿਹੜੇ ਮੱਚਦੇ ਹੁੰਦੇ ਨੇ, ਇਹ ਜੀ ਫਲਾਣੇ ਦੇ ਕੱਪੜੇ ਸਿਉਂਤੇ ਨੇ, ਧਮਕਾਣੇ ਦੇ ਕੱਪੜੇ ਸਿਉਂਤੇ, ਵੀ ਸੋਨੂੰ ਕੀ ਚੱਕਰ ਹੈ।
ਹਾਂ ਅੱਛੀ ਤਾਂ ਜਿਹਦਾ ਮਰਜ਼ੀ ਛਾਉਣੀ ਹੈ।
ਹਾਂ,
ਹਾਂ
ਬੰਤ, ਇੱਧਰ ਤਾਂ ਮੈਂ ਆਉਂਦਾ ਨਹੀਂ ਆ। ਚੱਕ ਗੋਲੀ ਵਾਲਾ ਬੱਟਾ ਪੈ ਦੇ ਇਹਨੂੰ, ਆ ਲੈ। ਇਹ ਬੁੱਤ ਬੁੱਤ, ਇਹ ਆ ਚੱਕ ਗੋਲੀ ਵਾਲਾ ਬੱਟਾ।
ਆ ਓਹੋ, ਇਹਦੀ ਕੀ ਲੋੜ ਸੀ? ਚੱਲ ਕੋਈ ਨਾ, ਤਾਂ ਮੇਰੇ ਕੰਮ ਹੈ। ਅੱਖਾਂ ਨਾ ਕੱਢ, ਉਹ ਤਾਂ ਦਵਾਈ ਹੈ ਜੀ, ਬਠਿੰਡੇ ਦੀ ਦਵਾਈ ਆ ਹੋ।
ਹਲੇ ਕੈਂਚੀ ਨਵੀਂ ਲਵਾਈ ਹੈ ਮੈਂ, ਸਾਂਭ ਲਾ ਲਈ, ਮਾੜਾ ਜਿਹਾ ਦੇਖ ਕੇ ਚੱਲੀ।
ਨਹੀਂ ਨਹੀਂ ਨਹੀਂ, ਪੈਸਾ ਟੁਕਾ ਚਾਹੀਦਾ, ਮੈਂ ਤਾਂ ਪਰਦਾ ਕੇ ਆਉਣਾ ਹੁਣ।
ਹਾਂ, ਨਾ ਹੈਗੇ ਨੇ ਮੇਰੇ ਲਈ ਸੁੱਖ ਨਾਲ ਬਥੇਰੇ।
ਹਾਂ ਨੱਚਦੀ ਤੇ ਚਾਹੀਦਾ ਹੋਏ।
ਨਾ ਕੀ ਘਾਟ ਹੈ ਪੈਸਿਆਂ ਦੀ, ਤੇਰੇ ਹੁੰਦੇ ਕਿਸੇ ਚੀਜ਼ ਦੀ ਘਾਟ ਹੋ ਜੂ?
ਹਾਂ ਨਾ ਨਾ, ਮੇਰੇ ਹੁੰਦੇ ਤਾਂ ਕੀ ਘਾਟਾ ਹੈ।
ਬਸ ਫਿਰ।
ਬੰਤ ਓਏ, ਇੱਕ ਆ ਕਹਿੰਦਾ ਉਹਨਾਂ ਜ਼ਬਾਨ ਨੂੰ ਜਿੰਦਾ ਲਾ ਦੇ। ਆ ਲੈ ਚੱਕ, ਲਾ ਇਹਦੀ ਜ਼ਬਾਨ ਨੂੰ ਜਿੰਦਾ।
ਖੜ ਜਾ ਬੇ ਮੇਰੇ ਪਿਓ ਦੇ ਸਾਲਿਆ, ਟਿਕਦੀ ਨਹੀਂ ਹੈਗਾ।
ਓ ਬਾਈ ਦਾ ਬਾਈ ਦਾ ਬਾਈ ਦਾ, ਉਹ ਤਾਂ ਉੱਧਰ ਪੇਟਣ ਨੂੰ ਪੇਟੀਆਂ ਵਾਲੇ ਨੂੰ ਕਹਿੰਦਾ ਜਿੰਦਾ ਲਾ ਦੇ।
ਪਲੇਗ ਦੇ ਜਾਣਾ ਚੰਦਰਾ ਝਾਊ ਜਾ। ਪਤੀ ਹੈ ਮੈਨੂੰ ਕਿਹਨੂੰ ਹੈ ਨਾ ਜਿੰਦਾ ਲਾ ਦੇ, ਹਟਦੀ ਨਹੀਂ ਹੈਗਾ।
ਆਈਂ ਬੋਲਦੇ ਹੁੰਦੇ ਨਿਆਣੀਏ, ਅੱਲੜ ਮੱਤ ਹੈ ਹਲੇ ਤੇਰੀ। ਹਾਏ
ਮੇਰੀ ਤਾਂ ਲੜ ਮੱਤ, ਉਹਦੀ ਤਾਂ ਨਹੀਂ ਲੜ ਮੱਤ।
ਓਏ ਯਾਰ ਬਾਈ ਲਿਆ ਮੇਰਾ, ਉਰੇ ਆ ਓਏ, ਹੈਲੋ ਇੱਥੇ ਆ ਜਾ, ਆ ਜਾ।
ਬਾਈ ਕੈਂਚੀ ਮਾਰੂ।
ਨਹੀਂ ਮਾਰਦੀ, ਮੈਂ ਲਵੇ ਬੈਠਾ ਇੱਕ ਮੈਂ ਮਰ ਆ ਕੰਚੀ ਮੈਂ ਚੱਕ ਲੈਣਾ।
ਬਹਿ ਜਾ ਜੀ।
ਬਹਿ ਜਾ, ਬਹਿ ਜਾ।
ਉਹ ਦੇਖ ਲੈ, ਅੱਛਾ ਕਦੀ ਜੀ ਉਹ ਵੀ ਦੇਖ ਲੈ।
ਨਾ ਦਿੰਦੀ ਵੀ ਨਹੀਂ, ਜਿੱਦੇ ਤੇਰੇ ਘਰ ਵਾਲੀ ਕੱਪੜੇ ਲੈਣਾ ਹੋਊਗਾ ਨਾ, ਤੇਰੀਆਂ ਕਰਤੂਤਾਂ ਮੈਂ ਦੱਸੂ ਸਾਰੀਆਂ। ਆ ਜਾਣ ਦੇ।
ਉਹ ਬੰਦਾ ਉਹ ਤਾਂ ਪਹਿਲੇ ਦੱਸੇ
ਹੁਣ ਕੁੱਟ ਖਾਏਗਾ ਘਰੋਂ ਚੰਗਾ ਰਹੇਗਾ। ਤੈਨੂੰ ਘੰਟੇ ਜੱਟ ਕਹੀ ਜਾਣਾ, ਕਦੇ ਬੋਤਲ ਛੱਡਦਾ ਨਾ ਕਦੇ ਡੰਡਾ ਛੱਡਦਾ ਨਾ।
ਪ੍ਰਧਾਨ ਤੈਨੂੰ ਤੈਨੂੰ ਕੁੱਟਦੀ।
ਹੈ ਤਾਂ ਹੁਣ ਪਰਦਾ ਹੁੰਦਾ ਕਿਸੇ ਗੱਲ ਦਾ।
ਅੱਛਾ ਅੱਛਾ, ਫਿਰ ਤਾਂ ਸਮਝ ਗਿਆ ਮੈਂ।
ਆ
ਫਿਰ ਮੈਂ ਬਈ ਇਹ ਸਾਰੇ ਤੇ ਬੀਤਦੀ ਹੈ।
ਇਹ ਤਾਂ ਹੁਣ ਫਿਰ
ਹਾਂ ਬਈ, ਰਾਜ ਇਹਨਾਂ ਦਾ।
ਰਾਜ ਆ।
ਉਹ ਬਾਬਾ ਡੰਡਾ ਡੁੰਡਾ ਤੇ ਨਹੀਂ ਚੱਕਣ ਲੱਗੀ ਕਿਤੇ ਕੁੱਟਣ ਨੂੰ।
ਨਹੀਂ ਨਹੀਂ ਨਹੀਂ, ਚਾਹ ਬਣਾਉਣੀ ਹੈ?
ਹਾਂ, ਮੈਂ ਲਿਆਉਣੀ ਆ ਚਾਹ ਬਣਾ ਕੇ, 2 ਮਿੰਟ ਖੜ।
ਠੀਕ ਆ।
ਪ੍ਰਧਾਨ, ਮੈਨੂੰ ਤਾਂ ਦਾਲ ਚ ਕੁਛ ਕਾਲਾ ਲੱਗਦਾ ਹੈ।
ਲੈ ਲੰਘ ਲੈ।
ਤੇਰਾ ਭਾਈ, ਤੇਰਾ ਤੇਰਾ ਤੇਰਾ
ਓਏ ਤੇਰਾ ਹੱਥ ਅੱਲਾ, ਕੈਂਚੀ ਲੈ ਜਾਓ ਜੀ, ਜੀ ਕੈਂਚੀ ਲੈ ਜਾਓ। ਮੈਂ ਕੀ ਕਹਾ,
ਨਾ ਇਕੱਠੇ ਕਰਿਆ ਕਰ, ਇਹ ਲਿਆ ਲਿਆ ਉਰੇ।
ਕੈਂਚੀ ਲੈ ਜਾ ਛੋੜੀਏ।
ਬੜਿਆ ਕੈਂਚੀ ਦਾ।
ਬੜਾ ਬੜਾ ਖੁੰਖਾਰ ਹੋਈ ਫਿਰਦੀਆਂ ਤੂੰ ਤਾਂ ਪ੍ਰੀਤੋ, ਬਾਲੀ ਜਿਆਦੇ ਖੁੰਖਾਰ ਹੋ ਰਹੀ ਹੈ ਚੰਦਰੀ। ਹੁਣ ਦੋ ਤਿੰਨ ਦਿਨ ਆਈ ਨਾ ਇੱਧਰ ਸਾਡੇ ਘਰੇ।
ਚੰਗਾ ਚੰਗਾ।
ਹਾਂ, ਅਜੇ ਇਹਨੂੰ ਪਾਣੀ ਪੂਣੀ ਪਿਆਉਣ ਤੇ ਫੇਰ ਟਿਕੂ ਇਹ।
ਬੰਤਾ ਆ ਲੈ 100 ਰੁਪਿਆ।
how. ਹਾਂ,
ਇਹ ਆ ਜੋਗੇ ਦੀ ਸਵਾਰੀ ਮਾਰਦੇ ਭਾਂਦੇ ਯਾਰ ਨੂੰ।
ਲੈ ਫੜ,
ਹਾਂ, ਕਰਦੇ ਨਵੇੜਾ।
ਆ ਜਾ
50 ਰੁਪਏ ਦੀ ਜੋ ਪਾਰਟੀ ਕਰ ਲਾਂਗੇ।
ਆ ਜਾ। ਕਿਵੇਂ ਜੋਗਿਆ?
ਹੋਰ ਠੀਕ ਹੋ?
ਕੀ ਹਾਲ ਹੈ?
ਚੜ੍ਹਦੀ ਕਲਾ ਜਾਵਾਂ।
ਜਮਾ ਓਕੇ।
ਚੱਲ ਚੱਲ ਜਾ, ਐਸ ਕਰੋ ਵਧੀਆ ਹੋਰ।
ਹੋਰ ਫਿਰ ਮੰਨ ਗਿਆ
ਆਹਾ ਆਹਾ।
ਮੇਰੀ ਪੱਗ ਦੀ।
ਕੀ ਹੋ ਰਿਹਾ ਇਹ?
ਬਸ ਫਨੀ ਟਾਈਮ।
ਆਹ ਦੇਖੋ ਜੀ, ਮੈਂ ਤੁਹਾਡਾ ਆਪਣਾ ਵੀਰਾ ਬਾਬਾ। ਇਹ ਤੁਹਾਨੂੰ ਦਿਖਾਉਂਦਾ ਵੀ ਬੰਤ ਦਾ ਜਦੋਂ ਸ਼ੂਟ ਨਹੀਂ ਹੁੰਦਾ, ਬੰਤ ਉਸ ਤੋਂ ਬਾਅਦ ਫੋਨ 'ਤੇ ਕੀ ਕਰਦਾ। ਬਸ ਰੌਲਾ ਨਹੀਂ ਪਾਉਣਾ, ਚੁੱਪ ਚਾਪ ਦੇਖੋ।
ਕਿਵੇਂ ਬੁੱਗੀ? ਬੜਾ ਪਿਆਰ ਕਰਦਾ ਤੈਨੂੰ ਤਾਂ ਮੈਂ ਚੰਦਰੀਏ, ਬੜਾ ਜ਼ਿਆਦੇ।
ਆਹ ਦੇਖੋ ਜੀ, ਕਾਲੀ ਦੁਨੀਆ ਦੇ ਪ੍ਰਧਾਨ ਦਾ ਕਾਲਾ ਸੱਚ। ਇਹ ਹੈ ਬੰਤ ਪ੍ਰਧਾਨ।
ਕਿਵੇਂ ਵੀਰੇ?
ਮੈਂ ਠੀਕ ਹਾਂ। ਇਹ ਦੇਖੋ, ਜਦੋਂ ਬੰਤ ਪ੍ਰਧਾਨ ਦਾ ਸ਼ੂਟ ਨਹੀਂ ਹੁੰਦਾ, ਵਿਹਲਾ ਹੁੰਦਾ, ਉਦੋਂ ਬਾਅਦ ਬੰਤ ਪ੍ਰਧਾਨ ਆਪਦੇ ਫ੍ਰੀ ਟਾਈਮ 'ਚ ਕੀ ਕਰਦਾ, ਤੁਸੀਂ ਜਾਣਨਾ ਚਾਹੁੰਦੇ ਸੀ ਨਾ, ਆਪਦੇ ਅੱਖੀਂ ਦੇਖ ਲਓ।
ਨੈਣਾ ਦੀ ਫੋਨ ਆਈ ਨਹੀਂ ਮੇਰੇ ਕੋਲ ਤਾਂ, ਫੋਨ ਹੀ ਨਹੀਂ ਹੈਗਾ ਮੇਰੇ ਕੋਲ ਤਾਂ, ਹੈ ਨਹੀਂ ਮੇਰੇ ਕੋਲ।
ਇਹ ਕਾਲੀਆਂ ਕਰਤੂਤਾਂ ਦੇ ਫੋਨ ਕਿਉਂ ਲੁਕੋਤਾ ਹੁਣ? ਦਿਖਾ, ਇੱਧਰ ਕਰ ਮੂੰਹ ਕਰ ਉਹਦਾ, ਇੱਧਰ ਕਰ, ਇੱਧਰ ਕਰ, ਇੱਧਰ ਕਰ, ਦਿਖਾ ਇੱਧਰ ਕਿਹਦੇ ਨਾਲ ਗੱਲ ਕਰ ਰਹੀ ਸੀ?
ਕਿੱਥੇ ਆ? ਮੈਂ ਤਾਂ ਪਿਆ ਉਰੇ ਗੱਲਾਂ ਕਰਦਾ ਪਿੱਛੋਂ ਮੈਂ ਕਬੀਲਦਾਰੀ ਦੀਆਂ।
ਪ੍ਰੀਤ ਭਰਜਾਈ ਨੂੰ ਪਤਾ?
ਕੀ
ਪ੍ਰੀਤ ਭਰਜਾਈ ਨੂੰ ਪਤਾ ਵੀ ਤੂੰ ਫੋਨ ਤੇ ਚੁੰਮਾ ਚਾਟੀਆਂ ਕਰਦਾ ਕਿਸੇ ਬਗਾਨੀ ਔਰਤ ਨਾਲ?
ਨੇਮਤ ਬਾਲਾ, ਨੇਮਤ ਬਾਲਾ, ਜੇ ਮੈਂ ਕੁਛ ਕਰਿਆ ਹੋਵੇ, ਮੈਂ ਨੇਮਤ ਬਾਲਾ, ਜੇ ਮੈਂ ਕਿਸੇ ਨੂੰ।
ਤੂੰ ਸਾਲਿਆ ਬਗਾਨੀ ਇਸਤਰੀ ਤੇ ਅੱਖ ਰੱਖਦਾ, ਬਗਾਨੀ ਇਸਤਰੀ ਨੂੰ ਐ ਕਰਦਾ ਹੈ
ਓਏ ਉਹ ਤਾਂ ਬਾਈ, ਉਹ ਤੇ ਤਾਂ ਅਮਰੂਦ ਤੇ ਚਿੜੀ ਬੈਠੀ ਤੀ, ਮੈਂ ਉਹਨੂੰ ਕਹਿੰਦਾ ਤੀ, ਮੈਂ ਅਮਰੂਦ ਤੋੜ ਕੇ ਦੇਈ ਨੇ।
ਤੂੰ। ਹੋ ਤੂੰ ਰਹਿਣ ਦੇ ਓਏ, ਤੂੰ ਹਵਾਈ ਪੱਪੀਆਂ ਦੇ ਰਿਹਾ ਮੇਰੇ ਸਾਹਮਣੇ ਚੌਰਿਆ।
ਨੇਮਤ ਬਾਲਾ, ਦੋ ਜਵਾਕ ਜੱਗੋਂ ਖੱਟੇ ਨੇ, ਨੇਮਤ ਬਾਲਾ
ਦੋ ਕਿ ਕਿਹੜੇ ਤੇਰੇ ਦੋ ਜਵਾਕ ਕਿਹੜੇ? ਵਿਆਹ ਤਾਂ ਤੇਰਾ ਕੱਲ ਹੋਇਆ।
ਹੈਗੇ ਕਿਤੇ ਬਾਰੇ ਨੇਮ ਨਾ ਵੀ ਰਿਹਾ ਜੀ, ਕੋਈ ਗੱਲ ਨਹੀਂ ਲੱਗਿਆ ਤੇਰੇ ਮਨ ਚ ਵਹਿਮ ਹੈ।
ਚੌਰਿਆ ਚੌਰਿਆ, ਟਰੱਕ ਟਰੁੱਕ ਤੇ ਤਾਂ ਨਹੀਂ ਜਾਂਦਾ ਸੀ ਪਹਿਲਾਂ ਤੂੰ?
ਨਾ ਨਾ।
ਹੈ ਆਹ ਕੌਣ ਤੀ ਜਿਹਨੂੰ ਫਲਾਈਂਗ ਕਿਸ ਦੇ ਰਿਹਾ ਸੀ?
ਓਏ
ਹੈ?
ਤਾਂ ਦੇਖ ਲਿਆ।
ਮੈਂ ਦੇਖ ਲਿਆ, ਸਾਰੇ ਲੋਕਾਂ ਨੇ ਦੇਖ ਲਿਆ।
ਇਹ ਤਾਂ ਨਹੀਂ।
ਕੋਈ ਨਹੀਂ ਹੈਗਾ, ਕੋਈ ਨਹੀਂ ਹੈਗਾ, ਦੱਸ।
ਵਾਈਫਾ ਮੈਦਾ।
ਹੈਂ?
ਵਾਈਫਾ ਮੈਦਾ।
ਅੱਛਾ, ਫਿਰ ਆ ਜਿਹੜੀ ਘਰੇ ਲਿਆਂਦੀ ਇਹ ਕੌਣ ਹੈ?
ਹੋਰ। ਇਹ ਮੇਰੀ ਗਰਲਫ੍ਰੈਂਡ ਆ।
ਜਿਹੜੀ ਘਰੇ ਲਿਆਂਦੀ ਉਹ ਗਰਲਫ੍ਰੈਂਡ ਹੈ।
ਹੋਰ ਹੋਰ।
ਦੋ ਦੋ ਰੱਖੀ ਫਿਰਦਾ
ਐਵੇਂ ਤਾਂ ਇੱਕ ਬਾੜਾ ਵਿੱਚ ਤੂੰ ਤਾਂ ਦੋ ਦੋ ਰੱਖੀ ਫਿਰਦਾ।
ਹੈਂ? ਤੂੰ ਪਤੰਦਰਾ ਦੋਏ ਜਨਾਨੀਆਂ ਲਾਈ ਫਿਰਦਾ, ਦਾਰੂ ਦੂਰੂ ਤਾਂ ਤੂੰ ਪੀਂਦਾ ਨਹੀਂ।
ਦੇਖ ਲੈ ਫਿਰ ਯਾਰ, ਤਾਂ ਬੜਾ ਵੈਲੀ ਆ।
ਜਿੱਦੇ ਫਸ ਗਏ ਨਾ ਬੰਤ, ਜਿਵੇਂ ਬਾਂਦਰ ਦੀ ਲਾਲ ਹੁੰਦੀ ਨਾ, ਐ ਲਾਲ ਕਰ ਦੇਣਗੇ ਕੁੱਟ ਕੁੱਟ ਤੇਰੀ।
ਹਾਂ।
ਦੇਖ ਲੈ ਤੂੰ ਲਾਲਾ ਦਾ ਪ੍ਰੀਤੋ ਵੀ ਬੈਲਣ ਹੈ ਜੇ।
ਕੋਈ ਨਹੀਂ ਆਏ ਤਾਂ ਫਿਰ ਹੁਣ।
ਫਸੇਗਾ ਬੜਾ ਕਸੂਤਾ ਫਸੇਗਾ। ਜਿਹੜੇ ਆਸ਼ਕ ਟਾਈਪ ਬੰਦੇ ਹੁੰਦੇ ਨਾ, ਜਦੋਂ ਫਸਦੇ ਨੇ ਬੜਾ ਕਸੂਤਾ ਫਸਦੇ ਨੇ, ਨਾ ਇੱਧਰ ਦੇ ਰਹਿੰਦੇ ਨੇ ਨਾ ਉੱਧਰ ਦੇ ਰਹਿੰਦੇ ਨੇ, ਵਿਚਾਲੇ ਫਸਦੇ ਨੇ।
ਐ ਤਾਂ ਫਿਰ ਹੁਣ ਐ ਅੱਡਾ ਤਾਂ ਕੱਚਾ ਹੈ ਨਹੀਂ ਯਾਰ ਤੇਰਾ ਫਿਰ।
ਹੈਂ? ਚੰਗਾ ਫੋਟੋ ਤਾਂ ਦਿਖਾ ਦੇ ਭਰਜਾਈ ਦੀ।
ਆਈ ਨਹੀਂ ਨਾ।
ਹੈਂ? ਹੈਂ?
ਉਹ ਭਾਈ ਜਿਹੜੀ ਆਹ ਦੇਖ ਰਹੇ ਨੇ ਐਲਬਮ ਬਣਦੀ, ਇਹ ਕੋਈ ਉਹ ਨਾ ਕਰਿਓ, ਮੈਂ ਤਾਂ ਕਿਹਾ।
ਚੰਗਾ ਗਾਣਾ ਸੁਣਾ ਦੇ ਭਰਜਾਈ ਦੇ ਨਾਂ ਤੇ।
ਕਿਹੜਾ ਛਣਾ ਮੰਦਾ ਚ?
ਛੱਕ ਲੋ ਰੱਬ ਦਾ ਨਾਂ ਲੈ ਕੇ ਰੰਨ ਬੋਤਲ ਵਰਗੀ।
ਫਿਰ ਤੈਨੂੰ ਗਾਣਾ ਸੁਣਾ ਦਿੰਦਾ ਮੈਂ। ਸਾਈਡ ਸੁਣਾਵਾਂ ਕਿ ਕਿਹੜਾ ਸੁਣਾਵਾਂ?
Romantic side.
ਹੋ ਕਿਸੇ ਫੁੱਲਾਂ ਵਾਲੀ ਤਿਤਲੀ ਦਾ ਪਰਛਾਵਾਂ ਪੈ ਗਿਆ ਤੇਰੇ ਤੇ, ਉਹ ਫੁੱਲਾਂ ਉੱਤੇ ਡੁੱਲਦੀ ਏ, ਤੂੰ ਡੁੱਲ ਜੇ ਸੋਹਣੇ ਚਿਹਰੇ ਤੇ। ਪਰ ਰੋਜ਼ ਰੋਜ਼ ਦਿਨ ਨਵਿਆਂ ਦੇ ਸੰਗ ਕਾਰ ਬਦਲਦੀ ਰਹਿ ਜਾਏਗੀ, ਹੱਥ ਕੱਖ ਨਹੀਂ ਆਉਣਾ ਬੇਕਦਰੇ ਨੀ, ਬਸ ਯਾਰ ਬਦਲਦੀ ਰਹਿ ਜਾਏਗੀ।
ਯਾਰ ਬਦਲਦੀ ਰਹਿ ਜਾਏ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਹੱਥ ਕੱਖ ਨਹੀਂ ਆਉਣਾ ਬੇਕਦਰੇ ਨੀ, ਬਸ ਯਾਰ ਬਦਲਦੀ ਰਹਿ ਜਾਏਗੀ। ਹਾਏ, ਇੱਕ ਮੈਂ ਤੈਨੂੰ ਯਾਰੀਆਂ ਤੇ ਸੁਣਾਉਣਾ ਹੁਣ, ਉਹ ਵੀ ਸੁਣੀ।
ਆਉਣ ਦੇ।
ਹਾਂ, ਖੜ ਜਾ, ਮੈਨੂੰ ਯਾਦ ਕਰਨ ਤੇ ਮਾੜਾ ਜਿਹਾ ਯਾਰੀਆਂ ਵਾਲਾ ਗਾਣਾ। ਕਿਵੇਂ ਜੱਤੀ ਉਹ?
ਭਰਜਾਈ ਨੂੰ ਪੁੱਛ ਲੈ ਫੋਨ ਲਾ ਕੇ, ਕੀ ਪਤਾ ਦੱਸ ਦੇ।
ਹਾਂ, ਇੱਕ ਮਿੰਟ, ਭਰਜਾਈ ਨੂੰ ਨਹੀਂ। ਹੋ ਕਿਸ ਵੇਲੇ ਕਿਸ ਨੇ ਕੀ ਕੀਤੀ, ਨਾ ਛੇੜੋ ਦਰਦ ਕਹਾਣੀ ਨੂੰ, ਬਸ ਜਾਨ ਬਚਾਈ ਫਿਰਦੇ ਆ, ਜਿੰਦ ਖਾ ਗਏ ਗਮ ਨਿਮਾਣੀ ਨੂੰ। ਹੈ ਪੱਤਾ ਪੱਤਾ ਕਿਰ ਜਾਣਾ, ਪੱਤਾ ਪੱਤਾ ਕਿਰ ਜਾਣਾ, ਹੈ ਕਿਰ ਜਾਣਾ ਇਸ਼ਕ ਬਹਾਰਾਂ ਨੇ। ਸਾਡੀ ਪਿੱਠ ਤੇ ਜਿੰਨੇ ਵਾਰ ਹੋਏ, ਸਭ ਕੀਤੇ ਜਿਗਰੀ ਯਾਰਾਂ ਨੇ। ਸਾਡੀ ਪਿੱਠ ਤੇ ਜਿੰਨੇ ਵਾਰ ਹੋਏ, ਸਭ ਕੀਤੇ ਜਿਗਰੀ ਯਾਰਾਂ ਨੇ।
ਪਿੱਠ ਦੀ ਤਾਂ ਫਿਰ ਸਾਨਣੀ ਬਣਾਤੀ ਹੋਣੀ ਬੰਤ ਪ੍ਰਧਾਨ ਹੈ।
ਜਮਾ। ਫੱਟ ਬਹੁਤ ਨੇ ਯਾਰਾਂ ਦੇ।
ਹਾਂ।
ਹਾਂ, ਹੋਰ ਸੁਣਨਾ ਕੋਈ?
ਬਸ ਠੀਕ ਆ, ਬਹੁਤ ਬਹੁਤ।
ਇੱਕ ਹੋਰ ਸੁਣਾ ਦੇਣਾ ਤੈਨੂੰ।
ਚਲ ਸੁਣਾ ਦੇ ਹੁਣ, ਮੈਂ ਤਾਂ ਬੋਰ ਹੋ ਗਿਆ।
ਹੈ ਹਾਂ, ਆਪਾਂ ਮਹਿਮਾਨ ਜਿੰਦੜੀਏ ਘੜੀ ਦੋ ਘੜੀ ਹੀ ਦੇ, ਚਲਦੀਆਂ ਨੇ ਤੇਜ਼ ਹਵਾਵਾਂ ਪੱਤੇ ਨੇ ਝੜੀ ਦੇ।
ਆਏ ਹਾਏ ਹਾਏ, ਓਏ ਹੋਏ ਹੋਏ।
ਵੇਖੇ ਮੈਂ ਬੜੇ ਸਿਕੰਦਰ ਖਾਲੀ ਹੱਥ ਛੜੀ ਦੇ, ਦੁੱਧ ਪੁੱਤ ਵੇਖ ਬਗਾਨੇ ਹੌਂਕੇ ਨੀ ਭਰੀ ਦੇ। ਆਪਾਂ ਮਹਿਮਾਨ ਜਿੰਦੜੀਏ ਘੜੀ ਦੋ ਘੜੀ ਦੇ, ਆਪਾਂ ਮਹਿਮਾਨ ਜਿੰਦੜੀਏ।
ਲਓ ਜੀ, ਅੱਜ ਦੇ ਰੰਗਾ ਰੰਗ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ ਤੇ ਤੁਸੀਂ ਵੇਟ ਕਰੋਗੇ ਕਿ ਅਗਲੀ ਵਾਰ ਇਹ ਪ੍ਰੋਗਰਾਮ ਕਦੋਂ ਆਵੇ।
ਓਕੇ।
ਸਭ ਨੂੰ ਦਿਲੋਂ ਪਿਆਰ, ਦਿਲੋਂ ਸਤਿਕਾਰ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਤੇ ਹਾਂ, ਤੇ ਇੱਕ ਆਪਣਾ ਭਾਈ ਆਪਣਾ ਬਲੌਗ ਫਣੀ ਤੋਂ ਫਣੀ ਦੇਖਿਆ ਕਰੋ, ਸਾਈਡ ਤੋਂ ਸਾਈਡ ਵੀ ਹੁੰਦਾ, ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬਰ ਕਰੋ ਇਲਤੀ ਜੱਟ ਨੂੰ, ਠੀਕ ਹੈ। ਤੇ ਇਹਦੇ 'ਚ ਆਪਾਂ ਹੋਰ ਵੀ ਦੱਸਦੇ ਹਾਂ ਤੁਹਾਨੂੰ, ਜੇ ਕਿਸੇ ਨੂੰ ਵਿਆਹ ਸ਼ਾਦੀਆਂ ਜਾਂ ਪਾਰਟੀ ਵਗੈਰਾ 'ਚ ਡੀਜਿਆਂ ਦੀ ਲੋੜ ਹੈ ਤਾਂ ਆਪਣੇ ਡੀਜੇ ਨੇ ਭਾਈ ਦੇ, ਕਿਹੜੇ ਡੀਜੇ ਨੇ ਜਾਣ?
ਗੁਰੂ ਡੀਜੇ ਗੁੱਜਰਾਂ ਪਿੰਡ ਤੋਂ ਹਰਵਿੰਦਰ ਸਿੰਘ।
ਹਾਂ, ਗੁਰੂ ਡੀਜੇ ਗੁੱਜਰਾਂ ਪਿੰਡ ਤੋਂ। ਮੈਂ ਨੰਬਰ ਵੀ ਇਹ 'ਚ ਮੈਂਸ਼ਨ ਕਰੂੰਗਾ, ਠੀਕ ਹੈ। ਜਿੱਥੇ ਵੀ ਲੋੜ ਹੈ ਆਲ ਇੰਡੀਆ 'ਚ, ਜਿੱਥੇ ਮਰਜ਼ੀ ਮੰਗਾ ਲਓ, ਚਾਹੇ ਉੱਤਰ ਪ੍ਰਦੇਸ਼ 'ਚ ਮੰਗਾ ਲਓ, ਉੱਥੇ ਵੀ ਡੀਜੇ ਅਵੇਲੇਬਲ ਨੇ ਸਾਡੇ, ਠੀਕ ਹੈ। ਵੇਛਾਂ ਇਹੋ ਜਿਹੀਆਂ ਤਾਕੜੀਆਂ ਨੇ, ਜੇ ਉਰੇ ਚੱਲਦਾ ਅਗਲੇ ਪਿੰਡ ਸ਼ੀਸ਼ੇ ਕੰਮ ਦੇ ਹੁੰਦੇ ਨੇ। ਹਾਂ, ਕਰੋ ਵੱਧ ਤੋਂ ਵੱਧ ਸ਼ੇਅਰ ਆਪਣੇ। ਓਕੇ ਜਾਨ, ਸਾਰਿਆਂ ਨੂੰ ਲਵ you.